उड़ान न्यूज़ देख रहे सारे ही दर्शकों ਨੂੰ संतोष राजपूत का प्यार भरा नमस्कार। आज हम पहुंचे अटारी, जो जरनैल शाम सिंह के नाम से जानी जाती है और उनकी याद में यहाँ पर हर साल मेला करवाया जाता है। आओ दिखाते हैं मेले की लाइव तस्वीरें।
ਜਾਈਏ ਲੱਖ ਵਾਰੀ ਬਲਿਹਾਰੇ, ਰੱਖ ਲਾਜ ਨਿਮਾਣਿਆਂ ਦੀ, ਮਾਣਿਆਂ ਦੀ।
ਲਹਿਰਾਂ ਦੀ ਮਸਤੀ ਚੋਂ ਤੇ ਭਗਤੀ ਭਾਵ ਨਜ਼ਰ ਨਿਤ ਆਵੇ, ਮਸਤਕ ਦੀਆਂ ਰੇਖਾ ਚੋਂ ਲਕਸ਼ਮੀ ਸਾਰੀ ਖੋਲੀ ਜਾਵੇ, ਮਸਤਾਂ ਚੋਂ।
ਸੱਜੇ ਹੀਰਿਆਂ ਦੇ ਤੇ ਪੈਂਦੇ ਦੂਰ ਦੂਰ ਚਮਕਾਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓਂ ਬਾਜ ਤੁੜਾਵਣ ਹਾਰੇ, ਰੱਖ ਲਾਜ ਨਿਮਾਣਿਆਂ ਦੀ।
ਆਓ ਹਿੰਦੂ ਸਿੱਖ ਮੁਸਲਮ ਲਈ ਤੇ ਇਨਕਾ ਪਿਆਰ ਸਭ ਸਮੇਂ ਰਲਵਾਂ, ਜਨ ਤੜਫੇ ਵੈਰੀ ਜੋ ਲਾਵੇ ਪਿਆਰ ਨਾਲ ਸਿੱਖ ਮਲਮਾ।
ਇਹ ਜੈ ਦਾਨੀ ਪੁਰਖ ਦਵਈ ਤੋਂ ਬਾਰੇ, ਰੱਖ ਲਾਜ ਨਿਮਾਣਿਆਂ ਦੀ।
ਅੰਮ੍ਰਿਤ ਦੀ ਪੀ ਕੇ ਕਾਲ ਬਣੇ ਮਰ ਜੂੜਾ ਲੋਕਾਂ ਦੇ
ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਆਰੇ, ਰੱਖ ਲਾਜ ਨਿਮਾਣਿਆਂ ਦੀ।
ਸੰਧੂ ਸਾਹਿਬ।
ਅੱਜ ਰੁਸਤਮ ਸਾਹਿਬ। ਪਾਰ ਬ੍ਰਹਮ ਧਨ।
जैसे कि सर, जरनैल शाम सिंह की याद में आज मेला करवाया जा रहा है, उसके बारे में आपका क्या कहना है?
179 साल पहले, 179 ਸਾਲ, 179, ਇਹ ਐਂਗਲੋ ਇੰਡੀਅਨ ਜਿਹੜੀ ਅੰਗਰੇਜ਼ਾਂ ਦੇ ਨਾਲ ਸਾਡੀ ਲੜਾਈ ਸੀ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਚੋਂ ਰਿਟਾਇਰਡ ਜਰਨੈਲ ਸਨ। ਇਹ ਮੁੱਦਕੀ ਵਿਖੇ, ਮੁੱਦਕੀ ਪਿੰਡ ਹੈ ਬੜਾ ਬੜਾ, वहां ये शहादत पाई थी उन्होंने। उनकी याद में उनका परिवार सभी है, ये सब बैठे हैं, कुछ आपने देखा जिनको सम्मानित भी किया गया। ये सब ਬੜੀ ਕਰੜੀ ਜਦੋਂ ਸਖਤ ਮਿਹਨਤ ਕਰਕੇ ਇਹ ਮਨਾਉਂਦੇ ਨੇ। ਇਹ ਇਸ ਵਕਤ ਸੰਗਤ ਕਮ ਹੈ, ਯਾਨੀ ਪੀਪਲਸ ਬਹੁਤ ਇਕੱਠੇ ਨਹੀਂ ਹੋ ਪਾਏ, ਕੋਈ ਵਜ੍ਹਾ ਇਹਦੇ ਪਿੱਛੇ, ਅਦਰਵਾਈਜ਼ ਬਹੁਤ ਦੁਨੀਆ ਹੁੰਦੀ ਹੈ। ਨੈਕਸਟ ਵੀ ਆਪ ਆਓਗੇ ਨਾ तो एक साल बाद 10 फरवरी ਨੂੰ, तो देखना आप यहाँ खड़ा होने का टाइम नहीं मिलेगा।
ਸਾਰਾ ਹਿੰਦੁਸਤਾਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ, ਇਤਿਹਾਸ ਵੀ ਪੂਜਦਾ ਹੈ। 52 ਸਾਲ उन्होंने राज किया महाराजा रणजीत सिंह ने, एक भी फांसी नहीं दी। ਉਹਨਾਂ ਦੇ ਜਿੰਨੇ ਜਰਨੈਲ ਸੀ, ਉਹਨਾਂ ਚੋਂ ਪ੍ਰਮੁੱਖ ਜਰਨੈਲ, ਚੀਫ ਜਰਨੈਲ ਜਿਹੜੇ ਸੀਗੇ, ਉਹ ਸ਼ਾਮ ਸਿੰਘ ਅਟਾਰੀ ਵਾਲੇ ਸੀ। ਜਿੱਥੇ ਤੁਸੀਂ ਖੜੇ ਹੋ, ਇਹ ਉਹਨਾਂ ਦੀ ਧਰਤੀ ਹੈ, ਇੱਥੇ ਉਹ ਪੈਦਾ ਹੋਏ ਸਨ। उनका अंदर जाएंगे तो एक किला अभी बना हुआ है, जहाँ कुछ रह रहे हैं, बाकी सब कुछ फॉरेन चले गए हैं, कुछ चंडीगढ़ रह रहे हैं, कुछ दिल्ली रह रहे हैं। उनकी याद में आज उनका शहीदी दिवस, हम लोग सब उनको श्रद्धांजलि देने आए हुए हैं। आज पंजाब के चीफ मिनिस्टर कहीं और हैं, उनको अचानक दिल्ली जाना पड़ा। तो उन्होंने मेरी जिम्मेवारी लाई है कि जिस स्टेट लेवल का है, आप दो, क्योंकि मैं यहाँ का एमएलए हूँ।
सर, जैसे कि जरनैल शाम सिंह एक बहुत बड़े महान योद्धा, उनके जो किए काम, उनके बारे में आप क्या कहना चाहेंगे?
ਲਾਸਾਨੀ, ਪੰਜਾਬੀ ਦਾ ਲਫ਼ਜ਼ ਹੈ ਲਾਸਾਨੀ, ਮਹਾਨ, ਬਿਯੋਂਡ ਡਿਸਕ੍ਰਿਪਸ਼ਨ ਕੁਰਬਾਨੀ ਹੈ। उस वक्त वो 80 ईयर से भी अबव थे। जब उस वक्त जो पंजाब ਦੀ ਮਹਾਰਾਣੀ ਸੀ ਜਿੰਦਾ, महाराजा रणजीत सिंह के बाद उनकी सबसे छोटी वाइफ थी, उन्होंने उनको ਸੱਦਾ दिया था, मतलब बुलावा दिया था कि आप अब संभालो, सिख राज बचाना है, महाराजा रणजीत का राज बचाना है। तो वो 80 साल से ऊपर से, 80 साल के ऊपर रिटायर होने के बावजूद आकर उन्होंने ਖੰਡਾ ਫੜ लिया, तलवार ਫੜ ली और बड़ी जबरदस्त लड़ाई लड़ी उन्होंने, 20 दिन लड़ते रहे। नशे, देखो, वो तो ये सरकार लगी हुई है, बहुत बहुत ਠੱਲ ਪੈ ਗਿਆ, बहुत रुकावट होगी, लेकिन जो पंजाब के दुश्मन है, वो रुकावट में भी बाधा डाल रहे हैं, चुकने नहीं दे रहे। क्या क्या कर रहे हैं, ये मैं बता नहीं सकता, ठीक? नहीं तो बहुत बहुत जल्दी, बहुत जल्दी ही इस पर ਠੱਲ ਪੈ जाएगी, इसको रोका जाए। अक्सर तो बंद होना है, सदा तो कभी कोई चीज नहीं रही, ये बंद कर देंगे।
ਸਰਦਾਰ ਸ਼ਾਮ ਸਿੰਘ ਜੀ ਅਟਾਰੀ ਸਾਡੇ ਪੰਜਾਬ ਦੇ ਬਹੁਤ ਵੱਡੇ ਜਰਨੈਲ ਰਹੇ ਨੇ, ਜਿਨ੍ਹਾਂ ਦਾ ਅੱਜ ਅਸੀਂ ਦਿਨ ਮਨਾ ਰਹੇ ਹਾਂ, ਸ਼ਹਾਦਤ ਦਾ ਦਿਨ, ਕਿਉਂਕਿ 10 ਫਰਵਰੀ 1846 ਨੂੰ ਇਹਨਾਂ ਦੀ ਜੰਗ ਲੜਦੇ ਹੋਏ, ਜਿਹੜੀ ਐਂਗਲੋ ਸਿੱਖ ਵਾਰ ਸੀ ਸਭਰਾਵਾਂ ਦੇ ਵਿੱਚ, ਉੱਥੇ ਸ਼ਹਾਦਤ ਹੋਈ। ਔਰ ਉਹ ਟਾਈਮ ਉਹ ਸੀ ਕਿ ਜਦੋਂ ਅੰਗਰੇਜ਼ ਜਿਹੜੇ ਨੇ ਪੰਜਾਬ ਤੇ ਬਿਲਕੁਲ ਚੜ੍ਹ ਆਏ ਸੀਗੇ ਔਰ ਇਹਨਾਂ ਦੀ ਕਮਾਂਡ ਦੇ ਹੇਠ ਜਿਹੜੇ ਅੰਗਰੇਜ਼ਾਂ ਨੂੰ ਭਜਾ ਦਿੱਤਾ ਗਿਆ, ਲੇਕਿਨ ਸਾਡੇ ਜਿਹੜੇ ਖਾਲਸਾ ਰਾਜ ਦੇ ਗੱਦਾਰ ਸਨ, ਉਹਨਾਂ ਦੀ ਬਦੌਲਤ, ਜਿਵੇਂ ਕਹਿੰਦੇ ਨੇ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਉਹਨਾਂ ਗੱਦਾਰਾਂ ਦੀ ਬਦੌਲਤ ਜਿਹੜਾ ਹੈ ਅੰਗਰੇਜ਼ ਜਿੱਤ ਗਏ ਤੇ 10 ਫਰਵਰੀ 1846 ਨੂੰ ਸਰਦਾਰ ਸ਼ਾਮ ਸਿੰਘ ਜੀ ਦੀ ਸ਼ਹਾਦਤ ਹੋਈ। ਲੇਕਿਨ ਕੌਮਾਂ ਉਹੀ ਜਿਉਂਦੀਆਂ ਰਹਿੰਦੀਆਂ ਨੇ ਜਿਨ੍ਹਾਂ ਦਾ ਸਰਮਾਇਆ, ਜਿਹੜੇ ਆਪਣੇ ਪੁਰਖਿਆਂ ਨੂੰ ਯਾਦ ਰੱਖਦੀਆਂ, ਉਹਨਾਂ ਦੇ ਕੀਤੇ ਕੰਮਾਂ ਨੂੰ ਯਾਦ ਰੱਖਦੀਆਂ। ਸੋ ਮੈਂ ਅੱਜ ਦੇ ਦਿਨ ਤੇ ਜਿੱਥੇ ਆਪਣੇ ਵੱਲੋਂ ਸਰਦਾਰ ਸ਼ਾਮ ਸਿੰਘ ਅਟਾਰੀ ਦੀ, ਅੱਜ ਅਟਾਰੀ 'ਚ ਅਸੀਂ ਬੈਠੇ ਹਾਂ, ਜਿੱਥੇ ਉਹਨਾਂ ਦੀ ਸਮਾਧ ਹੈ, ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਜਾਨਸ਼ੀਨ, ਉਹਨਾਂ ਦੇ ਵਾਰਸ, ਜਿਨ੍ਹਾਂ ਨੇ ਉਹਨਾਂ ਦਾ ਸਰਮਾਇਆ, ਪੰਜਾਬੀ ਸਰਮਾਇਆ ਖੇਡਾਂ ਦਾ, ਪੰਜਾਬੀ ਖੇਡਾਂ, ਅਸਲ ਜਿਹੜੀਆਂ ਖੇਡਾਂ ਨੇ, ਪੰਜਾਬ ਦੀਆਂ ਅਸਲ ਖੇਡਾਂ ਜਿਹੜੀਆਂ, ਉਹਨਾਂ ਦਾ ਸਰਮਾਇਆ, ਉਹਨਾਂ ਦੀ ਯਾਦ ਨੂੰ।